ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਆ, ਅਸੀਂ ਵੀ ਠੀਕ ਠਾਕ ਆ। Deep Ammu Vlogs 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਆਪਾਂ ਗਏ ਸੀ ਜੀ ਪੁਰਾਣੇ ਘਰ 'ਚ ਸਬਜ਼ੀ ਦੇਖਣ। ਸਬਜ਼ੀ ਦੇਖੋ ਜੀ ਕਿੰਨੀ ਉਤਰੀ ਤੇ ਅਮਰੂਦ ਵਾਧੂ ਉਤਰਿਆ ਸੀ। ਲਓ ਜੀ, ਲਾ ਕੇ ਆਪਾਂ ਬੈੱਡ ਸ਼ੀਟ ਸੈੱਟ ਕਰਿਆ ਏ ਜੀ। ਤੇ ਝਾੜੂ ਪੋਚਾ ਆਪਾਂ ਪਹਿਲਾਂ ਕਰ ਲਿਆ ਸੀ, ਬੈੱਡ ਸ਼ੀਟ ਵੀ ਆਪਾਂ ਝਾੜਤੀ ਸੀ ਪਹਿਲਾਂ। ਇੱਥੇ ਨਾ ਹਰਦੀਪ ਨੇ ਨਾ ਆਪਣੇ ਨੇ ਕੰਮ ਵਧਾਤਾ ਜੀ, ਤੇ ਉਹਦੇ ਉੱਤੇ ਨਮਕੀਨ ਗੇਰਤੀ ਸੀ ਜੀ ਉੱਪਰ, ਤੇ ਤਾਂ ਕਰਕੇ ਆਪਾਂ ਨੂੰ ਦੁਬਾਰੇ ਝਾੜਨੀ ਪਈ। ਤੇ ਦੀਦੀ ਵਿਚਾਰੀ ਝਾੜੂ ਲਾਉਣ ਲੱਗ ਗਈ। ਮੈਂ ਕਿਹਾ ਝਾੜੂ ਲਾ ਦੇ, ਮੈਂ ਕਿਹਾ ਜਿਹੜੀ ਨਮਕੀਨ ਜੀ ਤੇ ਉਹ ਆ, ਉਹ ਮੈਂ ਕਿਹਾ ਸੈੱਟ ਉਹ ਇਕੱਠੇ ਕਰ ਦੇ। ਤੇ ਇੱਥੇ ਲੱਗ ਗਏ ਸੀ ਜੀ ਆਪਾਂ ਬੋਟੀਆਂ ਜਿਹੀਆਂ ਧੋਣ। ਬੋਟੀਆਂ ਨਾ ਵੈਸੇ ਤਾਂ ਆਪਾਂ ਜਦੋਂ ਸਬਜ਼ੀ ਭਾਜੀ ਇਹਨਾਂ ਦੇ ਵਿੱਚ ਧੋਵਾਂ ਤੇ ਧੋ ਹੀ ਦਿੰਨੇ ਆ ਜੀ, ਤੇ ਫਿਰ ਵੀ ਨਹੀਂ ਕਾਲੀਆਂ ਕਾਲੀਆਂ ਜਿਹੀਆਂ ਹੋਈਆਂ ਪਈਆਂ ਸੀ। ਮੈਂ ਕਿਹਾ ਚੱਲ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਧੋ ਦਈਏ ਜੀ। ਅੱਜ ਪਾਣੀ ਆ ਰਿਹਾ ਸੀ ਜੀ ਖੁੱਲ੍ਹਾ ਡੁੱਲ੍ਹਾ, ਤੇ ਮੈਂ ਕਿਹਾ ਚਲੋ ਆਪਾਂ ਪਾਣੀ ਤਾਂ ਟੂਟੀ ਤਾਂ ਮੈਂ ਕਿਹਾ ਆ ਹੀ ਰਹੀ ਹੈ, ਮੈਂ ਕਿਹਾ ਇਹਨਾਂ ਨੂੰ ਧੋ ਦਾਂਗੇ ਤੇ ਨਾਲੇ ਮੈਂ ਧੋਵਾਂਗੀ ਆਟੇ ਵਾਲੀ ਡਰੰਮੀ। ਤੇ ਗਰਮੀ ਬਹੁਤ ਜ਼ਿਆਦਾ ਜੀ, ਤੇ ਦੁਪਹਿਰ ਦਾ ਟਾਈਮ ਆ ਜੀ। ਸਵੇਰ ਦਾ ਆਪਣਾ ਸਾਰਾ ਕੰਮ ਹੋ ਗਿਆ ਸੀ, ਝਾੜੂ ਪੋਚੇ ਦਾ ਸਾਰਾ ਕੰਮ ਕਰ ਲਿਆ ਸੀ ਜੀ, ਬਸ ਇਹ ਰਹਿ ਗਿਆ ਸੀ ਜੀ ਆਪਣਾ।
ਇਹਨਾਂ ਨੂੰ ਵੀ ਮੈਂ ਤਾਂ ਧੋਣ ਲੱਗ ਗਈ ਜੀ। ਮੈਂ ਕਿਹਾ ਚੱਲ ਪਾਣੀ ਦਾ ਨਾ ਟਾਈਮ ਚੇਂਜ ਹੋ ਗਿਆ ਜੀ ਟੂਟੀ ਦਾ। ਤੇ ਅੱਗੇ ਸਵੇਰੇ ਆਉਂਦੀ ਸੀ 3:30, 3 ਵਜੇ, ਜਿਸ ਤਰ੍ਹਾਂ 3 ਵਜੇ ਆਉਂਦੀ ਹੁੰਦੀ ਸੀ ਜੀ, ਤੇ ਹੁਣ ਆਇਆ ਕਰੇਗੀ ਦੁਪਹਿਰ ਨੂੰ 2 ਵਜੇ, 11 ਵਜੇ, ਇਸ ਤਰ੍ਹਾਂ ਆਇਆ ਕਰੇਗੀ ਜੀ। ਪਾਣੀ ਚੱਲ ਐਂ ਸਵੇਰ ਦਾ ਵੀ ਟਾਈਮ ਠੀਕ ਸੀ। ਸਵੇਰ ਨੂੰ ਕਈ ਵਾਰੀ ਆਪਾਂ ਤੋਂ ਨਹੀਂ ਉੱਠਿਆ ਜਾਂਦਾ, ਸਵੇਰ ਨੂੰ ਤਾਂ ਮਸਾਂ ਔਖਾ ਉੱਠਿਆ ਜਾਹਾ ਜੀ। ਤੇ ਦੁਪਹਿਰ ਨੂੰ ਹੁਣ ਡਰ ਵੀ ਹੈ ਵੀ ਕਿਤੇ ਲਾਈਟ ਲੂਟ ਵੀ ਨਾ ਚਲੀ ਜਾਵੇ ਹੈ ਨਾ, ਤੇ ਵੀ ਪਾਣੀ ਕਿਤੇ ਭਰਨੇ ਬੰਨੋਂ ਤਰਸ ਗਏ। ਵੈਸੇ ਸਵੇਰ ਦਾ ਟਾਈਮ ਠੀਕ ਸੀ ਜੀ, ਕਦੇ ਲਾਈਟ ਨਹੀਂ ਸੀ ਗਈ ਜੀ। ਤੇ ਰਾਤ ਤਾਂ ਜ਼ਰੂਰ ਗਈ ਆ, ਪਤਾ ਕਿਉਂ ਵੀ ਤਾਂ ਇੱਕੇ ਲਗਤ ਮੀਂਹ ਆਈ ਤੇ ਹਨੇਰੀ, ਥੋੜ੍ਹੀ ਥੋੜ੍ਹੀ ਹਨੇਰੀ ਜਿਹੀ ਆਈ ਤੇ ਬਸ ਲਾਈਟ ਚਲੀ ਗਈ ਜੀ, ਮੁੜ ਕੇ ਸਵੇਰ ਨੂੰ ਆਈ ਜੀ। ਤੇ ਚਲੋ ਅਸੀਂ ਤਾਂ ਸਵੇਰ ਸੋਚ ਅਸੀਂ ਨਾ ਕਹੀ ਜਾਵੇ ਲਾਈਟ ਤਾਂ ਹੈ ਨਹੀਂ, ਮੈਂ ਕਿਹਾ ਤੇ ਪਾਣੀ ਕਿਸ ਤਰ੍ਹਾਂ ਭਰਾਂਗੇ, ਮੈਂ ਕਿਹਾ ਇਹ ਲਾਈਟ ਤਾਂ ਹੈ ਨਹੀਂ। ਰਾਤ ਮੈਂ ਸੋਚੀ ਜਾਵਾਂ, ਉਹ ਤਾਂ ਸਵੇਰ ਨੂੰ ਪਤਾ ਲੱਗਿਆ ਵੀ ਸਵੇਰ ਨੂੰ ਤਾਂ 1 ਤਰੀਕ ਆ, ਵੀ ਪਾਣੀ ਦਾ ਟਾਈਮ ਚੇਂਜ ਹੋ ਗਿਆ। ਤੇ ਅੱਗੇ ਤਾਂ ਪਹਿਲਾਂ ਤਾਂ ਭਾਈ ਜੀ ਲੌਸਮੈਂਟ ਕਰਦਾ ਹੁੰਦਾ ਸੀ ਜੀ, ਹੁਣ ਤਾਂ ਜਦ ਕਾ ਵੀ ਉਹ ਹੋਇਆ ਜੀ ਤੇ ਹੁਣ ਨਹੀਂ ਕਰਨੋਂ ਹਟ ਗਿਆ ਜੀ। ਹੁਣ ਪਤਾ ਲੱਗ ਗਿਆ ਨਾ ਵੀ 1 ਤਰੀਕ ਤੋਂ ਉਹ ਹੋਵਾ ਪਾਣੀ ਦਾ ਟਾਈਮ ਚੇਂਜ ਤੇ ਬਦਲਦਾ ਵੀ ਟਾਈਮ। ਤੇ ਚਲੋ ਜੀ ਆਪਾਂ ਬੋਟੀਆਂ ਧੋ ਦਈਏ ਨਾ। ਇਹਦੇ ਵਿੱਚ ਨਾ ਆਲੂ ਪਾਏ ਹੋਏ ਸੀ ਜੀ, ਪਤਾ ਨਹੀਂ ਤਾਂ ਇੱਕ ਆਲੂ ਨੇ ਨਾ ਪਟਾਕੇ ਜੇ ਦੋ ਤਿੰਨ, ਵੈਸੇ ਦੋ ਤਿੰਨ ਆਲੂ ਖਰਾਬ ਹੋ ਗਏ ਜੀ, ਪਟਾਕਾ ਜਿਹਾ ਮਾਰ ਗਿਆ ਸੀ ਜੀ ਆਲੂ, ਤੇ ਉਹ ਨਾ ਖਰਾਬ ਹੋ ਗਈ ਸੀ ਜੀ ਇਹ ਬੋਟੀ। ਤੇ ਮੈਂ ਕਿਹਾ ਚਲੋ ਇਹਨੂੰ ਵੀ ਆਪਾਂ ਧੋ ਦਈਏ ਜੀ ਆਲੂਆਂ ਵਾਲੀ ਨੂੰ, ਤੇ ਇਹਦੇ ਵਿੱਚ ਆਪਾਂ ਆਲੂ ਪਾ ਕੇ ਰੱਖ ਦਿੰਨੇ ਆ ਜੀ। ਮੈਂ ਨਾ ਉਹ ਲਿਆਵਾਂਗੀ ਜੀ ਜਿਹੜੇ ਤਿੰਨ ਤਿੰਨ ਉਹ ਵਾਲੇ ਹੁੰਦੇ ਆ ਜੀ ਸਟੈਂਡ ਜੇ, ਤੇ ਆਪਾਂ ਉਹ ਬੋਟੀ ਲਿਆਵਾਂਗੇ ਜੀ, ਤੇ ਉਹ ਵਧੀਆ ਰਹਾ। ਉਹਦੇ ਵਿੱਚ ਕਿਸੇ ਇੱਕ 'ਚ ਤਾਂ ਪਿਆਜ਼ ਰੱਖੇ ਜਾਂ ਕਿਸੇ 'ਚ ਆਲੂ ਰੱਖੇ ਜਾਂ ਉਹ ਵੀ ਲਿਆਵਾਂਗੇ ਜੀ। ਸੋਚ ਰਹੀ ਸੀ ਜੀ ਬੋਟੀਆਂ ਮੈਂ ਇਹ ਕਿਸੇ 'ਚ ਆਪਾਂ ਸਬਜ਼ੀ ਕੱਟ ਲੈਂਦੇ ਹਾਂ ਜੀ, ਤੇ ਕਿਸੇ 'ਚ ਆਪਾਂ ਇੱਕ ਚਾਹ ਜਿਹੜੀ ਬੋਟੀ ਆ ਲਾਲ ਵਾਲੀ ਜੀ, ਇਹ 'ਚ ਆਪਾਂ ਰੋਟੀ ਰੱਖਾਂਗੇ, ਰੱਖਦੇ ਹਾਂ ਜੀ। ਇਹ 'ਚ ਆਪਾਂ ਆਲੂ ਉਲੂ ਸਬਜ਼ੀ ਸੁਬਜ਼ੀ ਕੋਈ ਵੀ ਸਬਜ਼ੀ ਕੱਟਦੇ ਹਾਂ। ਬਾਕੀ ਆਪਣੀ ਨੂਣਦਾਨੀ ਖਰਾਬ ਹੋਈ ਪਈ ਸੀ ਜੀ, ਇਹਨੂੰ ਵੀ ਆਪਾਂ ਧੋਤਾ ਜੀ। ਨੂਣਦਾਨੀ ਦੇ ਵਿੱਚ ਨਾ ਹਲਦੀ ਗਿਰ ਗਈ ਸੀ ਜੀ, ਤੇ ਉਹ ਤਾਂ ਕਰਕੇ ਸਾਰੀਆਂ ਡੱਬੀਆਂ ਤੇ ਲੱਗ ਰਹੀ ਸੀ ਜੀ, ਨੀਚੇ ਤੋਂ ਵੀ ਖਰਾਬ ਹੋ ਰਹੀਆਂ ਸੀ। ਮੈਂ ਕਿਹਾ ਚੱਲ ਇਹਨਾਂ ਨੂੰ ਵੀ ਆਪਾਂ ਧੋ ਦਈਏ। ਤੇ ਚਲੋ ਜੀ ਆਪਾਂ ਇਹ ਮੇਰੇ ਨਾ ਟਾਪਾ ਭਰ ਗਿਆ ਸੀ ਜੀ ਪਾਣੀ ਵਾਲਾ, ਤੇ ਮੈਂ ਟੂਟੀ ਕਰਤੀ ਬੰਦ, ਤੇ ਚਲੋ ਜੀ ਧੋ ਦਈਏ। ਤੇ ਗਰਮੀ ਵੀ ਇੰਨੀ ਆ, ਇੰਨੀ ਗਰਮੀ, ਗਰਮੀ ਨੇ ਤਾਂ ਭੂਤਨੀ ਭੁਲਾਈ ਪਈ ਆ, ਇੰਨੀ ਗਰਮੀ ਹੋਈ ਪਈ ਆ। ਤੇ ਮੈਨੂੰ ਤਾਂ ਮੇਰੇ ਨਾ ਕੁਛ ਐਨਕਾਂ ਕਰਕੇ ਨਾ ਤੇ ਜ਼ਿਆਦਾ ਹੀ ਅੱਖਾਂ ਮੂਹਰੇ ਨਾ ਪਾਣੀ ਆਹ ਮੁੜਕੋ ਮੁੜਕੀ ਹੋ ਗਈ ਮੈਂ ਤਾਂ, ਤੇ ਜ਼ਿਆਦਾ ਹੀ ਪਸੀਨਾ ਆਵਾ ਜੀ ਅੱਖਾਂ ਕੋਲੇ ਤਾਂ ਇਹ ਐਨਕ ਕਰਕੇ ਜੀ। ਤੇ ਮੈਂ ਨਾ ਬਿੰਦ ਕੁ ਐਨਕ ਵੀ ਤਾਰ ਕੇ ਜਾਂ ਮੈਂ ਮੋਬਾਇਲ ਦੇਖ ਲਾਂ ਜਾਂ ਮੈਂ ਕੁਛ ਹੋਰ ਕੰਮ ਕਰ ਲਾਂ, ਤੇ ਮੇਰਾ ਤਾਂ ਸਿਰ ਇੰਨਾ ਫਟਣ, ਮੈਨੂੰ ਤਾਂ ਦੋ ਐਨਕਾਂ ਲੱਗੀਆਂ ਹੋਈਆਂ ਜੀ, ਇੱਕ ਦੂਰ ਵਾਲੀ, ਇੱਕ ਨੇੜੇ ਵਾਲੀ। ਇਹ ਜਦੋਂ ਮੈਂ ਮੋਬਾਇਲ ਵੀ ਟਾਈਮ ਲਾ ਕੇ ਦੇਖਾਂ ਵੀ ਮੋਬਾਇਲ ਆਪਾਂ ਚੱਲ vlog ਦੇਖਾਂ ਹੀ ਆ ਹੋਰਾਂ ਦੇ, ਹੈ ਨਾ, ਤੇ ਜਦ ਮੈਂ ਦੇਖਾਂਗੀ ਨਾ ਤੇ ਫਿਰ ਨਾ ਮੈਂ ਨਾ ਫਿਰ ਨੇੜੇ ਵਾਲੀ ਨਿਗਾਹ, ਆਹ ਐਨਕ ਲਾਵਾਂ, ਸੋਰੀ, ਨੇੜੇ ਵਾਲੀ ਐਨਕ ਲਾ ਲੈਂਦੀ ਹਾਂ। ਤੇ ਇਹ ਮੈਂ ਹੁਣ ਜਿਹੜੀ ਲਾ ਕੇ ਰੱਖਾਂ ਜੀ, ਇਹ ਮੇਰੀ ਦੂਰ ਵਾਲੀ ਹੈ ਜੀ। ਤੇ ਬਿਨਾਂ ਐਨਕਾਂ ਤੋਂ ਤਾਂ ਮੈਂ ਬਿਲਕੁਲ ਵੀ ਨਹੀਂ ਰਹਿ ਸਕਦੀ ਜੀ। ਮੇਰੀਆਂ ਅੱਖਾਂ ਇੰਨੀਆਂ ਦੁਖਣ ਲੱਗ ਜਾਂਦੀਆਂ, ਸਿਰ ਬੜਾ ਦਰਦ ਕਰਦਾ ਗੇ। ਤੇ ਬਸ ਪਤਾ ਨਹੀਂ ਇੰਨੇ ਪਹਿਲਾਂ ਮੈਂ ਲੀੜਾ ਕੱਪੜਾ ਵੀ ਸਿਉਂਦੀ ਹੁੰਦੀ ਸੀ ਵਧੀਆ, ਹੈ ਨਾ, ਤੇ ਜਦ ਕਿ ਮੇਰੀ ਨਿਗਾਹ ਡਾਊਨ ਹੋਈ ਹੈ, ਮੈਂ ਤਾਂ ਨਾ ਕੱਪੜੇ ਵੀ ਛੱਡਤੇ। ਤੇ ਚੱਲ ਮੈਂ ਆ ਵੀ ਇਹ ਮੋਟਾ ਕੰਮ ਆ ਜੀ ਕੋਟੀਆਂ ਸਵੈਟਰਾਂ ਦਾ, ਹੈ ਨਾ, ਤੇ ਭੈਣ ਕੋਟੀਆਂ ਬਣਾਉਂਦੀ ਹੁੰਦੀ ਆ ਨਾ, ਤੇ ਮੈਂ ਤੁਹਾਨੂੰ ਤਾਂ ਦੱਸਿਆ ਹੀ ਸੀ, ਦਿਖਾਈਆਂ ਸੀ ਕੋਟੀਆਂ, ਤੇ ਉਹ ਮੈਂ ਸਿਲਾਈ ਕਰ ਦਿੰਦੀ ਆ ਜੀ। ਤੇ ਜਾਵਾਂਗੀ ਜੀ ਮੈਂ ਆਪਦੇ ਘਰਾਂ ਹੁਣ ਇੱਕ ਅੱਧੇ ਦਿਨ 'ਚ, ਫਿਰ ਮੈਂ ਉੱਥੋਂ ਕੋਟੀਆਂ ਲਿਆਵਾਂਗੀ ਚੱਕ ਕੇ, ਉਹਨਾਂ ਦੀ ਸਿਲਾਈ ਕਰਾਂਗੀ ਜੀ, ਫਿਰ ਤੁਹਾਨੂੰ ਦਿਖਾਵਾਂਗੀ। ਤੇ ਠੀਕ ਆ ਜੀ। ਤੇ ਮੈਂ ਜਾ ਆਉਂਦੀ ਹਾਂ ਜੀ ਆਪਣੀ ਭੈਣ ਕੋਲੇ ਆਪਦੇ ਘਰਾਂ, ਥੋੜ੍ਹੇ ਜਿਹੇ ਦਿਨਾਂ ਬਾਅਦ ਜਾ ਆਉਂਦੀ ਹਾਂ। ਹੁਣ ਤਾਂ ਮੈਨੂੰ ਹਫ਼ਤਾ ਹੋ ਗਿਆ ਜੀ ਗਈ ਨਹੀਂ ਮੈਂ ਆਪਦੇ ਘਰ, ਤੇ ਜਾਵਾਂਗੀ ਜੀ ਰਾਜਪੁਰੇ। ਤੇ ਚਲੋ ਜੀ, ਮੈਂ ਆਟੇ ਵਾਲੀ ਡਰੰਮੀ ਵੀ ਚੰਗੀ ਤਰ੍ਹਾਂ ਧੋ ਦਾਂ ਤੇ ਫਿਰ ਮੈਂ ਧੋ ਦਾਂਗੀ ਜੀ। ਫਰਸ਼ ਕਾਫੀ ਖਰਾਬ ਹੋ ਗਈ ਜੀ, ਆਟੇ ਊਟੇ ਵਾਲਾ ਪਾਣੀ ਗਿਰ ਗਿਆ ਨਾਲੇ ਤਾਂ, ਤੇ ਕਹਿ ਲਓ ਇੱਧਰ ਜਿਹੜੀ ਹਲਦੀ ਵਾਲਾ ਪਾਣੀ ਸੀ ਜੀ, ਉਹ ਗਿਰ ਗਿਆ ਤੇ ਧੋਇਆ ਜੀ ਤਾਂ ਕਰਕੇ। ਚਲੋ ਜੀ, ਇੱਥੇ ਹਰਦੀਪ ਲੈ ਗਿਆ ਜੀ ਚੱਕ ਕੇ, ਉਰੇ ਧੋ ਦਾਂਗੇ ਜੀ। ਪਹਿਲਾਂ ਆਪਾਂ ਪੌਣੇ ਨਾ ਆਪਾਂ ਰੋਜ਼ ਰੋਜ਼ ਧੋਵਾਂ ਜੀ। ਪੰਜ ਪੌਣੇ ਆ ਜੀ, ਮੈਂ ਧੋ ਕੇ ਕਦੇ ਤਾਂ ਦੂਸਰੇ ਪੌਣੇ ਲਾ ਲਾਂ, ਇਹ ਰੱਖ ਦਾਂਗੀ ਜੀ। ਹੁਣ ਮੈਂ ਦੂਸਰੇ ਲਿਫਾਫੇ ਚੋਂ ਕੱਢ ਲਾਂਗੀ ਜੀ। ਤੇ ਪੌਣੇ ਤਾਂ ਆਪਾਂ ਨੂੰ ਰੋਜ਼ ਹੀ ਧੋਣੇ ਚਾਹੀਦੇ। ਰੋਟੀਆਂ ਨਾ ਇੰਨੀ ਗੰਦੀ ਮੁਸ਼ਕ ਆਉਣ ਲੱਗ ਜਾਂਦੀ ਹੈ ਜੀ, ਪਤਾ ਨਹੀਂ ਗਰਮੀ ਕਰਕੇ ਹੀ ਆਉਂਦੀ ਹੈ ਜੀ, ਇੰਨੀ ਪਸੀਨੇ ਜਿਹੀ ਦੀ, ਹੈ ਨਾ, ਮੁਸ਼ਕ ਜੀ ਕਿਵੇਂ ਜਦੋਂ ਆਪਣੇ ਚੋਂ ਆਉਣ ਲੱਗ ਜਾਂਦੀ ਹੈ ਜੀ ਰੋਟੀਆਂ ਚੋਂ ਤਾਂ ਵੀ ਖਰਾਬ ਹੋ ਜਾਂਦੀਆਂ ਜੀ ਕਈ ਵਾਰੀ, ਹੈ ਨਾ। ਜੇ ਇੱਕ ਅੱਧੀ ਰੋਟੀ ਵੀ ਬਚ ਜੇ ਨਾ ਤੇ ਰੋਟੀਆਂ ਉਹ ਹੋ ਜਾਂਦੀਆਂ ਜੀ ਮੁਸ਼ਕ ਜੀ ਵਾਲੀਆਂ। ਤੇ ਹਮ ਤਾਂ ਨਾ ਕੁੱਤੇ ਨੂੰ ਪਾ ਦਿੰਦੇ ਹਾਂ, ਤੇ ਹਰਦੀਪ ਤਾਂ ਬਿਲਕੁਲ ਵੀ ਨਹੀਂ ਖਾ ਕੇ ਖੁਸ਼। ਤੇ ਮੈਂ ਨਾ ਪਰਸੋਂ ਇਹਨੂੰ ਦੇਤੀ ਰੋਟੀ, ਮੈਂ ਕਿਹਾ ਇੱਕ ਲੈ ਰਾਤ ਵਾਲੀ ਪਈ ਆ ਹਰਦੀਪ, ਰੋਟੀ ਖਾ ਲਾ। ਕਹੇ ਨਾ ਮੰਮੀ, ਮੈਂ ਨਹੀਂ ਖਾਂਦਾ, ਮੁਸ਼ਕ ਆ ਰਹੀ ਆ ਰੋਟੀ 'ਚੋਂ। ਤੇ ਚਲੋ ਜੀ, ਇੱਥੇ ਆਪਣੇ ਪੌਣੇ ਧੋਏ ਗਏ। ਤੇ ਦੀਦੀ ਵੀ ਮੇਰੀ ਕੈਮਰੇ ਦੇ ਵਿੱਚ ਮੂਹਰੇ ਜਮ੍ਹਾਂ ਨਹੀਂ ਆਉਂਦੀ ਜੀ, ਕਿਸੇ ਕਿਸੇ ਦਾ ਉਹ ਹੋਵਾ ਜੀ। ਤੇ ਦੀਦੀ ਮੈਨੂੰ ਕਹਿੰਦੀ, ਭਾਬੀ ਮੈਂ ਨਹੀਂ ਕੈਮਰੇ ਦੇ ਅੱਗੇ ਆਉਣਾ। ਤੇ ਚਲੋ ਜੀ, ਕੰਮ ਆਪਣੇ ਹੋ ਗਏ ਤੇ ਸਾਰੇ ਕੰਪਲੀਟ। ਤੇ ਬਾਕੀ ਬਸ ਹੁਣ ਆਪਾਂ ਨਹਾ ਧੋ ਲਾਂਗੇ। ਨਹਾ ਨੂਹ ਕੇ ਫਿਰ ਆਪਾਂ ਸਵੇਰੋਂ ਵੀ ਆਪਾਂ ਨਹਾ ਲਏ ਸੀ ਜੀ। ਤੇ ਹੁਣ ਨਾ ਮੈਂ ਇੰਨੀ ਭਿੱਜ ਗਈ ਜੀ, ਇੰਨੀ ਗਰਮੀ ਆਈ ਜੀ, ਬਹੁਤ ਜ਼ਿਆਦਾ ਗਰਮੀ ਆਈ ਜੀ। ਤੇ ਮੈਂ ਕਿਹਾ ਚੱਲ ਮੈਂ ਤੂੰ ਠੰਡਾ ਠੰਡਾ ਪਾਣੀ ਆ ਰਿਹਾ, ਮੈਂ ਹਰਦੀਪ ਨੂੰ ਹੱਸ ਰਹੀ, ਮੈਂ ਕਿਹਾ ਠੰਡਾ ਠੰਡਾ ਪਾਣੀ ਆ ਰਿਹਾ ਹੈਗਾ, ਮੈਂ ਕਿਹਾ ਨਹਾ ਲਾ ਤੂੰ ਵੀ।
ਤੇ ਕਹਿੰਦਾ, ਨਹੀਂ ਮੰਮੀ, ਮੈਂ ਤਾਂ ਨਹੀਂ ਨਹਾਉਂਦਾ ਗਾ। ਕਹਿੰਦਾ, ਮੈਂ ਤਾਂ ਪੈਣ ਲੱਗਿਆ ਨਹਾਵਾਂਗਾ, ਸਵੇਰੋਂ ਤਾਂ ਨਹਾ ਲਿਆ। ਮੈਂ ਕਿਹਾ, ਲੋਕ ਤਾਂ ਤਿੰਨ ਤਿੰਨ ਚਾਰ ਚਾਰ ਵਾਰੀ ਨਹਾਵਾਂ ਗਰਮੀ ਕਰਕੇ। ਮੈਂ ਕਿਹਾ ਤੂੰ, ਕਹਿੰਦਾ, ਨਾ, ਮੈਂ ਤਾਂ ਹੁਣ ਸੌਣ ਲੱਗਿਆ ਹੀ ਨਹਾਵਾਂਗਾ। ਤੇ ਚਲੋ ਜੀ, ਆਪਾਂ ਇਹ ਵੀ ਧੋ ਦਈਏ ਜੀ। ਇੱਥੇ ਹੀ ਆਪਾਂ ਵੀਡੀਓ ਦਾ ਕਰਾਂਗੇ ਐਂਡ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ ਜੀ। ਤੇ ਵੱਧ ਤੋਂ ਵੱਧ ਸਪੋਰਟ ਦੀ ਲੋੜ ਆ ਜੀ, ਸਪੋਰਟ ਆਪਾਂ ਨੂੰ ਕਰਨੀ ਜੀ। ਤੁਹਾਡੇ ਹੌਸਲੇ ਨਾਲ ਹੀ ਆਪਾਂ ਵੀਡੀਓ ਬਣਾਇਆ ਕਰਾਂਗੇ ਜੀ, ਠੀਕ ਹੈ ਜੀ। ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਵੀਡੀਓ ਜੀ ਕਿਹੋ ਜਿਹੀ ਲੱਗੀ, ਤੇ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਜਿਹੜੇ ਨਵੇਂ ਆਏ ਆ ਮੇਰੇ ਭੈਣ ਭਾਈ, ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਠੀਕ ਹੈ ਜੀ। ਤੇ ਚਲੋ ਆਪਾਂ ਧੋ ਦਈਏ ਜੀ ਫਟਾਫਟ। ਤੇ ਆਪਾਂ ਨਾ ਕੱਪੜੇ ਤਾਂ ਆਪਾਂ ਹੁਣ ਮਸ਼ੀਨ 'ਚ ਨਹੀਂ ਧੋਂਦੇ ਜੀ, ਕਈ ਦਿਨ ਹੋ ਗਏ ਜੀ, ਆਪਾਂ ਤਾਂ ਇਸੀ ਹੱਥਾਂ ਨਾਲ ਹੀ ਧੋ ਲੈਂਦੇ। ਮਸ਼ੀਨ ਨਾ ਚੱਲਦੀ ਤਾਂ ਚੱਲ ਹੈਗੀ ਆ, ਉਦੋਂ ਆਪਾਂ ਠੀਕ ਕਰ ਲਈ ਸੀ ਜੀ, ਤੇ ਘਰੀ ਕਰੀ ਸੀ ਜੀ ਠੀਕ। ਤੇ ਬਸ ਫਿਰ ਮੈਂ ਕਿਹਾ ਚੱਲ ਹੱਥਾਂ ਨਾਲ ਹੀ ਧੋ ਲਿਆ ਕਰਾਂਗੇ, ਸਿਆਲ 'ਚ ਵੀ ਔਖਾ ਹੋ ਜਾਏਗਾ ਆਪਾਂ ਨੂੰ ਮਸ਼ੀਨ ਤੋਂ। ਚਲੋ ਜੀ, ਆਪਣਾ ਇਹ ਕੰਮ ਹੋ ਗਿਆ। ਤੇ ਜੇ ਮੇਰੀ ਵੀਡੀਓ ਵਧੀਆ ਲੱਗੀ, ਸ਼ੇਅਰ ਲਾਈਕ ਜ਼ਰੂਰ ਕਰਨਾ ਜੀ। ਤੇ ਜਿਹੜੇ ਨਵੇਂ ਆਏ ਆ ਮੇਰੇ ਭੈਣ ਭਰਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਠੀਕ ਹੈ ਜੀ। ਤੇ ਤੁਹਾਡੇ ਸਪੋਰਟ ਨਾਲ ਹੀ ਆਪਾਂ ਅੱਗੇ ਵਧਾਂਗੇ ਜੀ। ਤੇ ਕਈ ਵਾਰੀ ਤਾਂ ਨਾ ਮੈਂ ਸੋਚ ਲੈਂਦੀ ਹਾਂ ਵੀ ਮੈਨੂੰ ਸਬਸਕ੍ਰਾਈਬਰ ਤਾਂ ਮੇਰੇ ਵਧ ਨਹੀਂ ਰਹੇ ਤੇ ਮੈਂ ਵੀ ਡਿਲੀਟ ਕਰਦਾਂ ਚੈਨਲ। ਫਿਰ ਮੈਂ ਸੋਚ ਲੈਂਦੀ ਹਾਂ ਵੀ ਹੌਲੀ ਹੌਲੀ ਚੱਲ ਮੇਰੇ ਭੈਣ ਭਾਈ ਮੇਰਾ ਸਾਥ ਦੇਣਗੇ ਜੀ। ਤੇ ਚਲੋ ਜੀ, ਆਪਾਂ ਇੱਥੇ ਵੀਡੀਓ the and ਕਰਦੇ ਹਾਂ। ਬਾਏ।